ਦੋਸਤੋ, ਅਕਸਰ ਅਸੀਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ ਕਿ ਬਹੁਤ ਸਾਰੇ ਲੋਕ ਉਹ ਅਰਸ਼ ਤੋਂ ਫਰਸ਼ ਇੱਕ ਸੈਕਿੰਡ 'ਚ ਆ ਜਾਂਦੇ ਆ। ਅਸੀਂ ਉਹਨਾਂ ਨੂੰ ਜਾਣਦੇ ਹੁੰਦੇ ਆ ਕਿ ਇਹ ਤਾਂ ਬੰਦਾ ਕਦੇ ਫੇਲ ਹੀ ਨਹੀਂ ਹੋ ਸਕਦਾ, ਇੰਨਾ ਬਿਊਟੀਫੁਲ ਇਹਦਾ ਸਾਰਾ ਕਾਰੋਬਾਰ ਚੱਲਦਾ ਸੀ। ਮਗਰ ਕੀ ਹੋ ਜਾਂਦਾ ਅਚਾਨਕ ਕਿ ਜਿਹੜਾ ਬੰਦਾ ਕਰੋੜਾਂਪਤੀ ਆ, ਉਹ ਇੱਕ ਦਿਨ ਅਚਾਨਕ ਦੁਨੀਆ ਭਰ ਦੀਆਂ ਪ੍ਰੋਬਲਮਸ ਦੇ ਵਿੱਚ ਉਹ ਘਿਰ ਜਾਂਦਾ ਆ, ਕਰਜ਼ਦਾਰ ਉਹਦੇ ਮਗਰ ਪੈ ਜਾਂਦੇ ਆ। ਫਿਰ ਜਿਹੜੇ ਆ ਸਰੀਰਕ ਰੋਗ, ਬਲੱਡ ਪ੍ਰੈਸ਼ਰ, ਦੁਨੀਆ ਭਰ ਦੀਆਂ ਪ੍ਰੋਬਲਮਸ ਉਹ ਉਹਦੇ ਅੰਦਰ ਐਕਟਿਵ ਹੋ ਜਾਂਦੀਆਂ ਆ। ਇੱਥੇ ਤੱਕ ਕਿ ਜਿਹੜੇ ਆ ਕਾਨੂੰਨ ਦੇ ਝੰਜਟ, ਲਾਅ ਐਂਡ ਆਰਡਰ, ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਵੀ ਪੈਂਦਾ, ਘਰ ਦੇ ਵਿੱਚ ਵੀ ਪ੍ਰੋਬਲਮਸ ਹੋ ਜਾਂਦੀਆਂ। ਤੇ ਦੁਨੀਆ ਭਰ ਦੇ ਇਹ ਜਿਹੜੇ ਇੱਕੋ ਦਮ ਝੰਜਟ ਆਂਦੇ ਕਿਸ ਤਰ੍ਹਾਂ ਆ? ਇਸ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਤੁਹਾਡੀ ਲਗਜ਼ਰੀ ਦਾ ਕਾਰਕ ਹੈ, ਉਹ ਸ਼ੁੱਕਰ ਨੂੰ ਮੰਨਿਆ ਜਾਂਦਾ। ਮਗਰ ਜਿਹੜਾ ਲਗਜ਼ਰੀ ਦਾ ਸਹੀ ਸਹੀ ਭੋਗ, ਉਹ ਗੁਰੂ ਬ੍ਰਹਸਪਤੀ, ਗੁਰੂ ਤੋਂ ਬਿਨਾਂ ਨਹੀਂ ਹੈ। ਔਰ ਗੁਰੂ ਕਿਰਪਾ ਹੈ ਜਿਹੜੀ ਜਦੋਂ ਤੁਹਾਡੇ ਉੱਤੇ ਹੁੰਦੀ ਹੈ ਤੇ ਤਾਂ ਹੀ ਤੁਸੀਂ ਜਿਹੜੀਆਂ ਉਹ ਗਰੋਥ ਕਰਦੇ ਆ, ਚੜ੍ਹਾਈਆਂ ਨੂੰ ਚੜ੍ਹਦੇ ਆ। ਜਦੋਂ ਗੁਰੂ ਕਿਰਪਾ ਤੁਹਾਡੇ ਤੋਂ ਹਟ ਜਾਂਦੀ ਹੈ ਤੇ ਉਸ ਵਕਤ ਸਾਰੀਆਂ ਦੁਨੀਆ ਦੀਆਂ ਪ੍ਰੋਬਲਮ, ਜਿਸ ਤਰ੍ਹਾਂ ਹਰ ਸਾਈਡ ਤੋਂ ਜਿੱਦਾਂ ਬਲਬ ਜਗਦਾ, ਹਰ ਸਾਈਡ ਨੂੰ ਰੌਸ਼ਨੀ ਭੇਜਦਾ, ਤੇ ਜਦੋਂ ਬਲਬ ਬੁਝਦਾ ਤਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਹਨੇਰਾ ਸਾਨੂੰ ਚਾਰੋਂ ਤਰਫ ਤੇ ਆ ਕੇ ਫੜ ਰਿਹਾ ਹੁੰਦਾ। ਐਸੀਆਂ ਜਿਹੜੀਆਂ ਸਿਚੁਏਸ਼ਨਸ ਹੈਗੀਆਂ, ਇਹ ਉਦੋਂ ਹੁੰਦੀ ਹੈ ਜਦੋਂ ਗੁਰੂ ਕਿਰਪਾ ਤੁਹਾਡੇ ਤੋਂ ਹਟ ਜਾਂਦੀ ਹੈ। ਹੁਣ ਕੀ ਹੈ ਕਿਰਪਾ? ਇੱਕ ਹੈਗਾ ਗੁਰੂ। ਗੁਰੂ ਉਹ ਜਿਹੜਾ ਬੰਦਾ ਆਪਣੇ ਹੁਨਰ ਦਾ ਮਾਸਟਰ ਹੈ, ਉਹਨੂੰ 360 ਡਿਗਰੀ ਤੋਂ ਹਰ ਤਰੀਕੇ ਤੋਂ ਪਤਾ ਆ ਕਿ ਉਹ ਜਿਹੜੀ ਵੀ ਚੀਜ਼ ਦਾ ਕਲਾ ਦਾ ਮਾਸਟਰ, ਉਹਨੇ ਜੋ ਵੀ ਸਿੱਖਿਆ ਆ, ਸਿੱਖਿਆ ਇਸ ਕਰਕੇ ਕਿ ਉਸ ਨੂੰ ਉਸ ਦੇ ਵਿੱਚ ਸ਼ੌਕ ਸੀਗਾ ਤੇ ਉਸ ਦਾ ਮਨ ਸੀ ਉਸ ਨੂੰ ਸਿੱਖਣ ਦਾ, ਤੇ ਉਹ ਹੁਣ ਦੂਸਰਿਆਂ ਨੂੰ ਜਦੋਂ ਆਪਣਾ ਹੁਨਰ ਸਿਖਾਉਂਦਾ ਆ, ਉਹ ਗੁਰ ਹੈ। ਕਿਸੇ ਬੰਦੇ ਨੇ ਕੋਈ ਚੀਜ਼ ਕ੍ਰੀਏਟ ਕੀਤੀ, ਹੁਣ ਦੂਸਰੇ ਨੂੰ ਸਿਖਾਉਂਦਾ, ਉਹ ਆਪਣਾ ਗੁਰ ਕਿਸੇ ਨੂੰ ਦੇ ਰਿਹਾ। ਇਸੇ ਤਰ੍ਹਾਂ ਜਿੰਨੇ ਵੀ ਇਸ ਦੁਨੀਆ ਦੇ ਵਿੱਚ ਗੁਰ ਹੈਗੇ ਆ, ਜਿੰਨੀਆਂ ਵੀ ਚੀਜ਼ਾਂ, ਜਿਹੜੇ ਗੁਰੂ ਜੀਵਤ ਲੋਕ ਵੀ ਆ, ਚਾਹੇ ਅਸੀਂ ਇਸ ਸੰਸਾਰ ਦਾ ਮਤਲਬ ਕੋਈ ਬੰਦਾ ਕਿਸੇ ਤੋਂ ਕੋਈ ਮਕੈਨੀਕਲ ਕੰਮ ਹੀ ਸਿੱਖਦਾ ਆ, ਕੋਈ ਬੰਦਾ ਕਿਸੇ ਤੋਂ ਨਿੱਕੀ ਜਿਹੀ ਛੋਟੀ ਵੀ ਚੀਜ਼ ਸਿੱਖਦਾ, ਉਹਨੇ ਕੋਈ ਬੰਦਾ ਤੁਹਾਨੂੰ ਗੁਰ ਦੇ ਰਿਹਾ ਨਾ, ਉਹ ਜਿਹੜਾ ਗੁਰ ਹੈਗਾ ਆ, ਉਹ ਜਦੋਂ ਤੱਕ ਤੁਸੀਂ ਉਸ ਗੁਰੂ ਦੇ ਧੰਨਵਾਦ 'ਚ ਹੈਗੇ ਆ ਜਿਸ ਨੇ ਤੁਹਾਨੂੰ ਉਹ ਗੁਰ ਦਿੱਤਾ, ਉਦੋਂ ਤੱਕ ਤੁਹਾਡੀ ਜਿਹੜੀ ਉਹ ਚੜ੍ਹਦੀਆਂ ਕਲਾ ਹੋਣੀਆਂ ਪੱਕੀਆਂ ਹੈਗੀਆਂ। ਕਹਿੰਦੇ ਨਾ ਕਿ ਜਿਹੜਾ ਗੁਰ ਹੈਗਾ ਆ, ਉਹ ਜਦੋਂ ਤੱਕ ਉਹਦਾ ਜਿਹੜੇ ਤੁਸੀਂ ਗੁਰੂ ਦਕਸ਼ਨਾ ਨਹੀਂ ਦਿੰਦੇ, ਉਦੋਂ ਤੱਕ ਉਹ ਫਲਦਾ ਨਹੀਂ। ਉਹ ਕਦੇ ਵੀ ਗੁਰੂ ਜਿਹੜਾ ਉਹ ਆਪਣਾ ਵਾਪਸ ਲੈ ਸਕਦਾ। ਉਹ ਉਸ ਵਕਤ ਤੁਹਾਨੂੰ ਧੋਖਾ ਦੇਵੇਗਾ ਜਦੋਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਮੋਸਟ ਉਸ ਗੁਰ ਦੀ ਜ਼ਰੂਰਤ ਹੁੰਦੀ ਹੈ। ਫਿਰ ਤੁਹਾਡਾ ਉਸ ਵਕਤ ਦਿਮਾਗ ਹੈ ਜਿਹੜਾ ਨਾ, ਉਹ ਗੁਰ ਨੂੰ ਯੂਜ਼ ਨਹੀਂ ਕਰ ਪਾਉਂਦਾ, ਤੁਹਾਡੇ ਕੋਲੋਂ ਉਲਟਾ ਹੀ ਉਹ ਕੁਝ ਹੁੰਦਾ। ਬਹੁਤ ਸਾਰੇ ਲੋਕ ਹੈ ਸਹੀ ਟਾਈਮ ਸਿਰ ਪਤਾ ਨਹੀਂ ਉਹਨਾਂ ਕੋਲ ਗਲਤੀਆਂ ਕਿੱਦਾਂ ਹੋ ਜਾਂਦੀਆਂ, تسیں سنیا نا کہ ਮਹਾਭਾਰਤ ਦੇ ਵਿੱਚ ਕਰਨ, ਉਸ ਨੇ جیہڑا ਗੁਰ ਲਿਆ ਸੀ ਆਪਣੇ ਗੁਰੂ ਤੋਂ, ਉਹ ਝੂਠ ਬੋਲ ਕੇ ਲਿਆ ਸੀ ਤੇ ਗੁਰੂ ਨੇ ਉਹਨੂੰ ਸ਼ਰਾਪ ਦਿੱਤਾ ਸੀ ਕਿ ਤੂੰ ਮੇਰੇ ਕੋਲੋਂ ਜਿਹੜਾ ਗੁਰ ਹੈ ਉਹ ਝੂਠ ਬੋਲ ਕੇ ਲਿਆ, ਮਗਰ ਜ਼ਿੰਦਗੀ ਦਾ ਜਦੋਂ ਰਾਈਟ ਟਾਈਮ ਹੋਏਗਾ, ਇਹ ਗੁਰ ਤੇਰੇ ਫਿਰ ਕੰਮ ਨਹੀਂ ਆਏਗਾ। ਉਹੀ ਗਲ ਹੋਈ ਉਹਦੇ ਨਾਲ, ਜਦੋਂ ਉਹਨੂੰ ਉਹ ਬ੍ਰਹਮਾਸਤਰ ਚਲਾਉਣ ਦਾ ਜਦੋਂ ਗੁਰ ਰਾਈਟ ਚਾਹੀਦਾ ਸੀ ਮੌਕੇ ਦੇ ਉੱਤੇ, ਉਸ ਵਕਤ ਫਿਰ ਉਹਦੇ ਕੰਮ ਨਾ ਆਇਆ। ਇਸੀ ਤਰ੍ਹਾਂ ਇਸ ਦੁਨੀਆ ਦੇ ਵਿੱਚ ਹੈ, ਜਿਹੜੇ ਲੋਕ ਕਿਸੇ ਤੋਂ ਗੁਰ ਸਿੱਖ ਕੇ ਉਸੀ ਆਪਣੇ ਗੁਰੂ ਦਾ ਜਿਹੜਾ ਫਿਰ ਗੁਰ ਦਾ ਅਪਮਾਨ ਕਰਦੇ ਆ। ਮਤਲਬ ਗੁਰ ਸਿੱਖਿਆ ਕਿਉਂ ਜਾਂਦਾ, ਪਹਿਲੀ ਗੱਲ ਇਹ ਵੀ ਸਮਝਣਾ ਜ਼ਰੂਰੀ ਹੈ। ਇੱਕ ਤੁਸੀਂ ਪੈਸੇ ਕਮਾਉਣ ਦੇ ਲਈ ਕੋਈ ਚੀਜ਼ ਸਿੱਖਦੇ ਆ, ਉਹ ਚੀਜ਼ ਹੋਰ ਹੈ, ਗੁਰ ਉਹ ਵੀ ਹੈ। ਇੱਕ ਤੁਹਾਡਾ ਮਨ ਹੈ ਕਿਸੇ ਚੀਜ਼ ਨੂੰ ਸਿੱਖਣ ਨੂੰ, ਤੁਹਾਡੇ ਅੰਦਰ ਇੱਕ ਤੜਪ ਹੈ ਕਿਸੇ ਆਰਟ ਨੂੰ ਸਿੱਖਣ ਨੂੰ ਜਾਂ ਕਿਸੇ ਮਕੈਨੀਕਲ ਚੀਜ਼ ਦੇ ਵਿੱਚ ਤੁਹਾਡਾ ਰੋਇਆਂ ਰੋਇਆਂ ਪੁਕਾਰ ਰਿਹਾ ਉਸ ਚੀਜ਼ ਨੂੰ ਸਿੱਖਣ ਨੂੰ। ਉਹ ਜਿਹੜੀ ਚੀਜ਼ ਸਿੱਖੀ ਹੈ, ਉਹ ਤੁਸੀਂ ਹੁਣ ਗੁਰ ਕਿਸੇ ਤੋਂ ਸਿੱਖਣ ਜਾ ਰਹੇ ਹੋ। ਉਹ ਗੁਰੂ ਜਿਹੜਾ ਹੈਗਾ, ਉਹਨੂੰ ਪਤਾ ਲੱਗ ਜਾਂਦਾ ਕਿ ਇਹ ਕਿੰਨਾ ਇਹਦੇ ਵਿੱਚ ਤੜਪ ਰਿਹਾ ਸਿੱਖਣ ਨੂੰ। ਗੁਰੂ ਫਿਰ ਉਹ ਆਪਣੀ ਕਿਰਪਾ ਕਰਕੇ ਉਸ ਗੁਰ ਦੀਆਂ ਅੰਦਰ ਦੀਆਂ ਗਹਿਰਾਈਆਂ ਤੱਕ ਤੁਹਾਨੂੰ ਜਿਹੜੇ ਸੀਕਰੇਟ ਹੈ ਉਹਦੇ, ਉਹ ਤੁਹਾਨੂੰ ਫਿਰ ਉਹ ਦੱਸਦਾ ਹੈ। ਹੁਣ ਉਹ ਤੁਸੀਂ ਗੁਰ ਲੈ ਲਿਆ, ਗੁਰ ਲੈਣ ਤੋਂ ਬਾਅਦ ਹੁਣ ਤੁਸੀਂ ਉਸ ਗੁਰ ਨੂੰ ਜਦੋਂ ਤੁਸੀਂ ਜਿੱਥੇ ਵੀ ਆਪਣੇ ਕਾਰੋਬਾਰ 'ਚ ਵਰਤੋਗੇ, ਤੁਹਾਨੂੰ ਉਹ ਚੜ੍ਹਦੀਆਂ ਕਲਾਂ ਬਖਸ਼ੇਗਾ। ਮਗਰ ਅਗਰ ਤੁਸੀਂ ਉਸ ਦਾ ਅਬਿਊਜ਼ ਕਰਨਾ ਸ਼ੁਰੂ ਕਰ ਲਿਆ, ਮੰਨ ਲਓ ਹੁਣ ਇੱਕ ਬੰਦਾ ਡਾਕਟਰ ਬਣਦਾ ਹੈ, ਉਹਦੇ ਅੰਦਰ ਇਹ ਹੈਗਾ ਕਿ ਮੈਂ ਸੇਵਾ ਕਰਨਾ ਚਾਹੁੰਦਾ, ਉਹਦੇ ਅੰਦਰ ਠੀਕ ਹੈ, ਜਦੋਂ ਉਹ ਆਪਣਾ ਕਾਰੋਬਾਰ ਕਰੇਗਾ, ਉਸ ਨੂੰ ਪੈਸਾ ਤਾਂ ਮਿਲੇਗਾ ਹੀ। ਇਸੇ ਤਰ੍ਹਾਂ ਕੋਈ ਲਾਇਰ ਹੈਗਾ ਆ, ਜਿਹੜੇ ਵੀ ਪ੍ਰੋਫੈਸ਼ਨਲ ਫੀਲਡ ਹੈ, ਕਿਸੇ ਵੀ ਫੀਲਡ ਹੈ, ਐਨੀ ਫੀਲਡ, ਡਜ਼ਨਟ ਮੈਟਰ, ਉਹ ਕੋਈ ਬੰਦਾ ਵੱਡਾ ਫੀਲਡ 'ਚ ਹੈ, ਕੋਈ ਛੋਟਾ ਜਿਹਾ ਕਿਸੇ ਛੋਟੇ ਫੀਲਡ 'ਚ ਹੈਗਾ। ਅਗਰ ਸਪੋਜ਼ ਇੱਕ ਬੰਦਾ ਫੋਟੋਗ੍ਰਾਫਰ ਹੀ ਹੈਗਾ, ਉਸ ਬੰਦੇ ਨੂੰ ਪਹਿਲਾਂ ਸ਼ੌਕ ਹੋਏਗਾ ਤਾਂ ਹੀ ਫੋਟੋਗ੍ਰਾਫੀ 'ਚ ਗਿਆ ਨਾ। ਹੁਣ ਇੱਕ ਬੰਦੇ ਨੇ ਇਹ ਸੋਚ ਲਿਆ ਵੀ ਇਹ ਤਾਂ ਕੋਈ ਗੱਲ ਹੀ ਨਹੀਂ ਕੋਈ, ਉਹਨੂੰ ਕਿਸੇ ਨੇ ਅਚਾਨਕ ਕੈਮਰਾ ਫੜਾਇਆ, "ਆ ਲੈ ਮੇਰੀ ਫੋਟੋ ਖਿੱਚੀਂ।" ਕਹਿੰਦਾ ਵੀ ਅੱਛਾ ਆ ਜੂਗੀ ਫੋਟੋ? ਹਾਂ ਹਾਂ ਆ ਜੂਗੀ ਜੀ। ਕਿਉਂਕਿ ਇਹ ਕਿੱਦਾਂ ਆ ਜੂਗੀ? ਕਿਉਂਕਿ ਆਟੋ ਤੇ ਸਭ ਸੈੱਟ ਹੈ। ਉਸ ਬੰਦੇ ਦੇ ਹੱਥ 'ਚ ਇਹ ਗੁਰ ਲੱਗ ਗਿਆ। ਉਸ ਬੰਦੇ ਨੂੰ ਕੋਈ ਫੋਟੋਗ੍ਰਾਫੀ ਨਾਲ ਲੈਣਾ ਦੇਣਾ ਨਹੀਂ ਸੀ। ਅਚਾਨਕ ਉਹ ਬੰਦਾ ਆਟੋ ਦੇ ਉੱਤੇ ਹੁਣ ਦੁਨੀਆ ਭਰ ਦੀਆਂ ਫੋਟੋ ਖਿੱਚਣੀਆਂ ਸ਼ੁਰੂ ਕਰ ਲਈਆਂ ਉਹਨੇ। ਉਹ ਕਹਿੰਦਾ ਤਾਂ ਪੈਸੇ ਬਣਦੇ ਆ। ਅੱਛਾ, ਹੈਰਾਨੀ ਦੀ ਗੱਲ ਹੈ, ਐਸਾ ਬੰਦਾ ਜਿਹੜਾ ਮੋਰ ਸਕਸੈਸਫੁਲ ਹੋਏਗਾ ਉਸ ਬੰਦੇ ਤੋਂ ਜਿਹਨੇ ਬੰਦੇ ਨੇ 4 ਸਾਲ, 5 ਸਾਲ ਫੋਟੋਗ੍ਰਾਫੀ ਸਿੱਖੀ ਹੈ। ਉਹ ਲੋਕ ਜਿਹੜੇ ਗੁਰ ਦਾ ਦੁਰਉਪਯੋਗ ਕਰਦੇ ਆ, ਇੱਕ ਤਾਂ ਇਦਾਂ ਦੇ ਲੋਕ ਹੈਗੇ ਆ, ਉਹਨਾਂ ਦਾ ਫਿਰ ਉਹੀ ਆ ਵੀ ਭਰ ਕੇ ਘੜਾ ਟੁੱਟੇਗਾ, ਕਿਉਂਕਿ ਗੁਰ ਜਿਹੜਾ ਹੈਗਾ ਆ ਉਹ ਗੁਰੂ ਦਾ ਆ, ਉਹ ਦੇਖਦਾ ਆ ਖੇਲਣ ਦੇ ਨੂੰ। ਦੂਸਰੇ ਉਹ ਲੋਕ ਜਿਨ੍ਹਾਂ ਨੂੰ ਸੱਚਮੁੱਚ ਗੁਰੂ ਨੇ ਗੁਰ ਦਿੱਤਾ ਤੇ ਆਪਣੇ ਗੁਰ ਦਾ ਉਹ ਜਿਹੜਾ, ਬਹੁਤ ਸਾਰੇ ਲੋਕ ਹੈਗੇ ਨਾ, ਆਪਾਂ ਸੁਣਦੇ ਆਂ, ਜਿਹੜੇ ਡਾਕਟਰ ਹੈ, ਰੱਬ ਦਾ ਰੂਪ ਹੈ, ਸੇਵਾ ਕਰਦੇ, ਮਗਰ ਐਸੇ ਵੀ ਪਤਾ ਲੱਗਿਆ ਜਿਹੜੇ ਕਿਡਨੀਆਂ ਕੱਢ ਲੈਂਦੇ। ਕੀ ਜ਼ਰੂਰਤ ਹੈ? ਤੁਹਾਨੂੰ ਐਡਾ ਬੜਾ ਗੁਰ ਦੇ ਦਿੱਤਾ, ਤੁਹਾਡੇ ਅੰਦਰ ਇੰਨੀ ਬਖਸ਼ਿਸ਼ ਪਰਮਾਤਮਾ ਨੇ ਕਰਤੀ, ਤੁਸੀਂ ਤਾਂ ਤੁਹਾਨੂੰ ਤਾਂ ਰੋਟੀਆਂ ਦੇ ਦਿੱਤੀਆਂ। ਗੁਰ ਦਾ ਮਤਲਬ ਕੀ ਹੈ? ਗੁਰੂ ਆਪਣੀ ਕਿਰਪਾ ਇੱਕ ਤੁਹਾਨੂੰ ਦਿੰਦਾ ਆ ਕਿ ਲੈ ਹੁਣ ਅੱਜ ਤੋਂ ਬਾਅਦ ਤੇਰੀ ਉਮਰ ਦੀਆਂ ਮੈਂ ਰੋਟੀਆਂ ਬਣਾ ਦਿੱਤੀਆਂ, ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਤੇਰੇ ਹੱਥ ਦੇ ਵਿੱਚ ਹੁਣ ਗੁਰ ਵੀ ਆ, ਇਹਦੇ ਨਾਲ ਤੂੰ ਜ਼ਿੰਦਗੀ ਦੇ ਵਿੱਚ ਤਰੱਕੀਆਂ ਵੀ ਕਰੇਂਗਾ ਤੇ ਨਾਲੇ ਲੋਕਾਂ ਦੀ ਸੇਵਾ ਵੀ ਕਰੇਂਗਾ ਮੁਫਤ ਵਿੱਚ। ਇਹ ਜਿੰਨੇ ਵੀ ਸਾਡੇ ਕੋਲ ਗੁਰ ਹੈਗੇ, ਹਰ ਬੰਦੇ ਨੂੰ ਪਰਮਾਤਮਾ ਨੇ ਜੋ ਵੀ ਬਖਸ਼ਿਆ ਆ, ਉਹ ਕੀ ਬਖਸ਼ਿਆ? ਉਹ ਆਪਣੀ ਆਪਣੀ ਡਿਊਟੀਆਂ ਬਖਸ਼ੀਆਂ। ਇੱਕ ਕਾਰ ਹੈਗੀ ਹੈ, ਉਹਦੇ ਵਿੱਚ ਕੋਈ ਵੀ ਐਸਾ ਪੁਰਜਾ ਜਿਹੜਾ ਲੱਗਿਆ, ਉਹ ਗੁਰ ਹੀ ਹੈਗਾ ਆ, ਉਹ ਆਪਣਾ ਆਪਣਾ ਕੰਮ ਰਾਈਟ ਕਰ ਰਿਹਾ। ਉਹ ਜਿਹੜਾ ਹੁਨਰ ਹੈ ਉਸ ਦਾ, ਜੇ ਇੱਕ ਸਟੀਅਰਿੰਗ ਦਾ ਕੰਮ ਇਸ ਤਰ੍ਹਾਂ ਮੁੜਨਾ ਹੈ ਤਾਂ ਉਹ ਮੁੜ ਰਿਹਾ, ਜੇ ਨਹੀਂ ਮੁੜ ਰਿਹਾ ਤਾਂ ਉਹਦਾ ਮਤਲਬ ਪ੍ਰੋਬਲਮ ਹੈ, ਉਹ ਆਪਣੀ ਡਿਊਟੀ ਸਹੀ ਨਹੀਂ ਕਰ ਰਿਹਾ। ਅਗਰ ਸਾਡੇ ਹੱਥ ਦੇ ਵਿੱਚ ਕੋਈ ਗੁਰ ਹੈਗਾ, ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਗੁਰੂ ਨੇ ਕੀਤੀ ਹੈਗੀ ਹੈ, ਉਹ ਗੁਰ ਜਿਹੜਾ ਹੈਗਾ ਆ, ਅਸੀਂ ਉਹਦਾ ਦੁਰਉਪਯੋਗ ਕਰਦੇ ਆਂ ਤੇ ਫਿਰ ਉਸ ਨੂੰ ਕਿਹਾ ਜਾਂਦਾ, ਜੋ ਮੈਂ ਪਿੱਛੇ ਚਾਰਟ ਬਣਾਇਆ, ਇਹ ਗੁਰੂ ਦੇ ਬਾਰੇ ਗੱਲ ਕਰ ਰਹੇ ਆਂ, ਉਹ ਫਿਰ ਗੁਰੂ ਨੀਚ ਹੋ ਜਾਂਦਾ ਉਸ ਦੇ ਚੱਕਰ 'ਚ। ਨੀਚ ਗੁਰੂ ਫਿਰ ਜਿਹੜਾ ਨਾ ਉਹ ਐਨ ਚੜ੍ਹਾ ਕੇ ਸਾਰਾ ਕੁਝ ਦੇ ਦਿੰਦਾ, ਮਗਰ ਅੰਦਰੋਂ ਪਤਾ ਕੀ ਕਰਦਾ? ਅੰਦਰੋਂ ਉਹ ਬੰਦਾ ਕਿਸੇ ਵੀ ਜਗ੍ਹਾ ਦੇ ਉੱਤੇ ਖੁਸ਼ ਨਹੀਂ ਹੁੰਦਾ। ਕੀ ਕਰੇਗਾ ਉਹ? ਨੰਬਰ 1, ਉਹਦੀ ਅੰਦਰੋਂ ਸਿਹਤ ਜ਼ੀਰੋ ਹੋਏਗੀ, ਫੈਮਿਲੀ ਰਿਲੇਸ਼ਨ ਖਤਮ ਹੋਣਗੇ, ਦੁਨੀਆ ਭਰ ਦੀਆਂ ਝੰਜਟ, ਕੋਰਟ ਕਚਹਿਰੀਆਂ। ਫੇਰ ਇੰਨਾ ਹੀ ਨਹੀਂ, ਖੁਦ ਦੀ ਜਿਹੜੀ ਹੈਲਥ ਠੀਕ ਹੈ, ਅੰਬਾਰ ਲੱਗੇ ਹੋਣਗੇ। ਫਿਰ ਇੰਨਾ ਹੀ ਨਹੀਂ, ਇਹ ਅੱਗੇ ਵੀ ਚੱਲਦਾ। ਜਿਹੜਾ ਪਾਪ ਦਾ ਪੈਸਾ ਹੈਗਾ ਨਾ, ਤੇ ਉਹ ਫਿਰ ਫਲਦਾ ਆ, ਉਹ ਵੱਡੇ ਵੱਡੇ ਹੋ ਕੇ ਫਿਰ ਤੁਹਾਨੂੰ ਇਨ ਦੀ ਐਂਡ ਜਿਹੜਾ ਜੀਵਨ ਦਾ ਅਸਲੀ ਰਸ ਫਿਰ ਕਿੱਥੇ ਹੈ? ਰਸ ਹੈਗਾ, ਦੇਖੋ, ਇਹ ਜੁਪੀਟਰ ਜਿਹੜਾ ਉੱਚਦਾ ਹੈਗਾ ਚੌਥੇ ਘਰ ਦੇ ਵਿੱਚ, ਇਹ ਚੰਦਰਮਾ ਦੀ ਰਾਸ਼ੀ ਹੈ। ਚੰਦਰਮਾ ਹੈਗਾ ਮਨ ਸਾਡੇ ਸਰੀਰ ਦੇ ਉੱਤੇ। ਜਦੋਂ ਬੰਦੇ ਦਾ, ਇਨਸਾਨ ਦਾ ਮਨ ਖੁਸ਼ ਹੁੰਦਾ, ਉਸ ਵਕਤ ਜਿਹੜਾ ਉਹਨੂੰ ਅਗਰ ਇੱਕ ਪਾਣੀ ਦਾ ਗਲਾਸ ਵੀ ਪੀਂਦਾ ਹੈ ਨਾ, ਉਹ ਵੀ ਅੰਮ੍ਰਿਤ ਲੱਗਦਾ, ਆਮ ਫੋਕਾ ਪਾਣੀ ਵੀ। ਜਦੋਂ ਮਨ ਖੁਸ਼ ਨਹੀਂ, ਤਾਂ ਫੇਰ ਭਾਵੇਂ ਉਹ ਪਰਮਾਤਮਾ ਦੀ ਗੋਦ 'ਚ ਵੀ ਕਿਉਂ ਨਹੀਂ ਬੈਠਾ, ਤੇ ਉੱਥੇ ਵੀ ਉਹਦੇ ਕੋਲ ਕੰਪਲੇਂਟ ਹੈ। ਉਹ ਜਿੰਨਾ ਮਰਜ਼ੀ ਵੱਡਾ ਹੋ ਜਾਏ, ਉਹਨੂੰ ਕੋਈ ਨਾ ਕੋਈ ਪ੍ਰੋਬਲਮ ਰਹਿਣੀ ਹੀ ਰਹਿਣੀ ਹੈ। ਸੋ ਇਸ ਕਰਕੇ ਜਿਹੜਾ 9th house ਹੈਗਾ ਮੰਨਿਆ, ਉਹ ਗੁਰਾਂ ਦਾ ਮੰਨਿਆ। ਗੁਰੂ ਦੇ ਹੁਨਰ ਤੁਹਾਨੂੰ ਇੱਥੇ ਮਿਲਦੇ। ਤੁਸੀਂ ਸਵੈਮ ਇਸ ਧਰਤੀ ਦੇ ਉੱਤੇ ਤੁਹਾਡੇ ਕੋਲ ਬਹੁਤ ਹੁਨਰ ਆਉਂਦੇ ਆ, ਹਰ ਤਰ੍ਹਾਂ ਦੇ ਹੁਨਰ ਆਉਂਦੇ ਆ। ਉਹ ਹੁਨਰ ਜਿਹੜੇ ਹੈਗੇ ਆ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਸਹੀ ਸਹੀ ਯੂਜ਼ ਨਹੀਂ ਕੀਤੇ, ਤੁਸੀਂ ਉਹਨਾਂ ਦਾ ਦੁਰਉਪਯੋਗ ਕੀਤਾ, ਤਾਂ ਉਹ ਇਨ ਦੀ ਐਂਡ ਤੁਸੀਂ ਜਿਹੜੇ ਹੈਪੀ ਨਹੀਂ ਹੋ ਸਕਦੇ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ, ਮੈਂ ਬਹੁਤ ਲੋਕਾਂ ਨੂੰ ਬੜੀਆਂ ਚੀਜ਼ਾਂ ਜਿਹੜੀਆਂ ਮੈਨੂੰ ਸੀਗੀਆਂ, ਬੜੇ ਮਾਣ ਦੇ ਨਾਲ ਸਿਖਾਈਆਂ, ਜਿਨ੍ਹਾਂ ਨੂੰ ਨਹੀਂ ਆਉਂਦੀਆਂ ਸੀ, ਉਹਨਾਂ ਨੇ ਉਹਨਾਂ ਦਾ ਦੁਰਉਪਯੋਗ ਵੀ ਕੀਤਾ, ਮੈਂ ਦੇਖਿਆ, ਪਰ in the end they are not happy. ਮੈਂ ਮੇਰੇ ਆਪਣਾ ਐਕਸਪੀਰੀਅੰਸ ਦੀ ਗੱਲ ਕਰ ਰਿਹਾ। ਐਂਡ ਫਿਰ ਜਿਹੜਾ ਹੈਗਾ, ਇਸ ਤੋਂ ਬਾਅਦ ਜਿਹੜਾ ਹੈਗਾ ਨੰਬਰ 10 ਦੇ ਵਿੱਚ ਅਸੀਂ ਲਿਖਿਆ, ਜਿਹੜੇ ਬੰਦੇ ਦੁਰਉਪਯੋਗ ਕਰਦੇ, ਦਾ 10th ਕੀ ਹੈਗਾ, ਕਾਰੋਬਾਰ ਗੁਰੂ ਦਾ ਕਰਦੇ ਆ ਜਿਹੜਾ, ਗੁਰੂ ਦਾ ਕਾਰੋਬਾਰ ਨਹੀਂ ਹੋ ਸਕਦਾ, ਗੁਰੂ ਦਾ ਤਾਂ ਪਰਉਪਕਾਰ ਹੈ। ਇਹ ਕਾਰੋਬਾਰ ਦਾ ਘਰ ਹੈ। ਜਿਹੜੇ ਬੰਦੇ ਧੰਦੇ ਦੇ ਲਈ ਗੁਰ ਸਿੱਖਦੇ ਆ, ਉਹਨਾਂ ਲੋਕਾਂ ਨੂੰ ਉਹ ਬਹੁਤ ਦੇਗਾ, ਪਰ ਅੰਦਰੋਂ ਫਿਰ ਕੁਛ ਨਾ ਕੁਛ ਉਹ ਐਸੀ ਚੀਜ਼ ਖੋਏਗਾ ਜਿਹੜਾ ਉਹ ਬੰਦਾ ਕਹੇਗਾ ਕਿ ਮੇਰੇ ਕੋਲ ਸਾਰਾ ਕੁਛ ਹੁੰਦੇ ਹੋਏ ਵੀ ਮੇਰੇ ਕੋਲ ਕੁਛ ਵੀ ਨਹੀਂ ਹੈਗਾ। ਸੋ ਉਹ ਫਿਰ ਅੱਗੇ ਜਾਂਦੇ ਆ 12th। 12th ਹੈਗਾ ਆ, ਇਹ ਘਰ ਹੈਗਾ ਮੋਕਸ਼ ਦਾ। ਗੁਰੂ, ਇਹ ਗੁਰੂ ਦਾ ਇਹ ਦੋ ਰਾਸ਼ੀਆਂ ਹੈਗੀਆਂ, ਨੰਬਰ 9 ਧਨ ਰਾਸ਼ੀ ਤੇ ਨੰਬਰ 12 ਮੀਨ ਰਾਸ਼ੀ। ਉੱਚ ਦਾ ਹੁੰਦਾ ਕਰਕ ਰਾਸ਼ੀ ਦੇ ਵਿੱਚ ਤੇ ਨੀਚ ਹੁੰਦਾ ਇਹ ਜਿਹੜਾ ਹੈ ਇਹ ਮਕਰ ਰਾਸ਼ੀ ਦੇ ਵਿੱਚ, ਸ਼ਨੀ ਦੀ ਮਕਰ ਰਾਸ਼ੀ ਦੇ। ਇਹ ਜਿਹੜਾ 10th house ਹੈ, ਇਹ ਰਾਜਨੀਤੀਆਂ ਹੈ, ਇਹ ਕਾਰੋਬਾਰਾਂ ਦੀਆਂ ਹੇਰਾ ਫੇਰੀਆਂ ਹੈ, ਦੁਨੀਆ ਭਰ ਦੇ ਇਹ ਮਤਲਬ ਸ਼ੜਯੰਤਰਾਂ ਦਾ ਘਰ ਹੈ। ਤਾਂ ਹੀ ਤੁਸੀਂ ਕੁਰਸੀ ਤੇ ਬੈਠਦੇ ਆ, ਹਰ ਰੋਜ਼ ਤਾਂ ਕੋਈ ਨਾ ਕੋਈ ਲੱਤਾਂ ਖਿੱਚ ਰਿਹਾ ਇੱਥੇ, ਕਿ ਚਾਹੇ ਤੁਸੀਂ ਬਿਜ਼ਨਸ 'ਚ ਵੀ ਹੈ, ਉੱਥੇ ਵੀ ਤਾਂ ਇਹੀ ਕੁਝ ਹੋ ਰਿਹਾ ਨਾ। ਹਾਂ, ਜਿਹੜਾ ਬੰਦੇ ਦਾ ਬਿਜ਼ਨਸ ਸੱਚਾ ਹੈਗਾ, ਉਹ ਬੰਦਾ ਫਿਰ ਗੁਰੂ ਫਿਰ ਉਹਨੂੰ ਦੇਖਦਾ ਹੁੰਦਾ, ਉਹਦੇ ਬਿਜ਼ਨਸ ਇੱਥੋਂ ਜਦੋਂ ਗੁਰੂ ਇੱਥੇ ਨੂੰ ਦੇਖਦਾ ਨਾ, ਫਿਰ ਬਿਜ਼ਨਸ ਨੂੰ ਗੁਰੂ ਦੀ ਜਿੱਥੇ ਦ੍ਰਿਸ਼ਟੀ ਪੈਂਦੀ ਹੈ, ਉੱਥੇ ਬੱਲੇ ਬੱਲੇ ਕਰਦੀ ਹੈ। ਗੁਰੂ ਜਿੱਥੇ ਬੈਠਦਾ ਆ, ਉੱਥੋਂ ਵੰਡਦਾ ਆ। ਇਹੀ ਗੁਰੂ ਹੈ। ਤੇ ਗੁਰ ਜਿਹੜਾ ਤੁਹਾਡੇ ਵਿੱਚ ਹੁਨਰ ਹੈ, ਜਿਹੜਾ ਬੰਦਾ ਹੁਨਰ ਦੀ ਕਦਰ ਨਹੀਂ ਕਰਦਾ, ਆਪਣੇ ਗੁਰੂ ਦੀ ਕਦਰ ਨਹੀਂ ਕਰਦਾ, ਉਸ ਬੰਦੇ ਨੂੰ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉਹਦੇ ਕੋਲ ਕੁਝ ਨਹੀਂ। ਕਹਿੰਦੇ ਨਾ, ਸ਼ਾਹ ਬਿਨ ਪਤਨੀ ਤੇ ਗੁਰ ਬਿਨ ਗਤ ਨਹੀਂ। ਧੰਨਵਾਦ।